ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਇੱਕ ਵਾਰੀ ਫਿਰ ਨੌਵੀਂ LWMA ਜਿਹੜੀ ਐਗਜੀਬਿਸ਼ਨ ਹੈ, ਸ਼ੁਰੂ ਹੋ ਚੁੱਕੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਸਟਾਲ 'ਤੇ ਆਪਣੀ ਆਪਣੀ ਕ੍ਰੀਏਟੀਵਿਟੀ ਦੇ ਹਿਸਾਬ ਨਾਲ ਬਹੁਤ ਹੀ ਡਿਫਰੈਂਟ ਕਲੈਕਸ਼ਨ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ, ਲਗਾਈ ਜਾ ਰਹੀ ਹੈ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ rost ਦੇ ਸਟਾਲ ਤੇ। ਸੋ ਗੱਲਬਾਤ ਕਰਾਂਗੇ ਕਿ ਕੀ ਇਸ ਵਾਰੀ ਬਣਾਇਆ ਹੈ ਔਰ ਕੀ ਨਵੀਆਂ ਚੀਜ਼ਾਂ ਪੇਸ਼ ਕੀਤੀਆਂ। ਸਰ, ਤੁਹਾਡਾ ਨਾਮ ਸਰ?
ਮੇਰਾ ਨਾਮ ਅੰਕਿਤ ਹੈ ਸਰ।
ਅੱਛਾ ਜੀ, ਅੰਕਿਤ, ਅੱਗੇ ਕੀ?
ਅੰਕਿਤ ਚਾਵਲਾ।
ਚਾਵਲਾ ਜੀ। ਸਰ, ਕੀ ਬਣਾਇਆ ਇਸ ਵਾਰੀ rost?
ਸਰ, ਮੈਂ ਲੇਡੀਜ਼ ਬਲੇਜ਼ਰਸ ਬਣਾਏ ਨੇ, ਜੈਂਟਸ ਜੈਕਟ ਬਣਾਈ ਹੈ, ਜੈਂਟਸ ਦੀ ਸ਼ਰਟਸ ਬਣਾਈਆਂ ਨੇ ਤੇ ਬੱਚੇ ਦੀ ਜੈਕਟਸ ਬਣਾਈਆਂ ਨੇ।
ਅੱਛਾ ਜੀ, ਸੋ ਇਹਦੇ ਵਿੱਚ ਕੀ ਖਾਸ ਕੀ ਹੈ ਪਿਛਲੇ ਵਾਰ ਨਾਲੋਂ?
ਸਰ, ਕੁਝ ਪ੍ਰੋਡਕਟਸ ਅਸੀਂ ਡਿਵੈਲਪ ਕੀਤੇ ਹੈ ਇਸ ਸਾਲ, ਅਲੱਗ ਚੀਜ਼ਾਂ ਲੈ ਕੇ ਆਏ ਹਾਂ, ਕੁਝ ਫਰਜ਼ ਲੈ ਕੇ ਆਏ ਹਾਂ, ਕੁਝ ਅਲੱਗ ਫਾਈਬਰਸ ਲੈ ਕੇ ਆਏ ਹਾਂ, ਕੁਝ ਫੈਬਰਿਕਸ ਨਵੇਂ ਲੈ ਕੇ ਆਏ ਹਾਂ। ਬਾਕੀ ਸਰ, ਡਿਪੈਂਡ ਕਰਦਾ ਹੈ ਕਿ ਹੁਣ ਕਿੱਦਾਂ ਦਾ ਰਿਸਪੌਂਸ ਮਿਲਦਾ ਸਾਨੂੰ।
ਬਿਲਕੁਲ ਠੀਕ ਹੈ ਤੇ
ਅਸੀਂ ਤਾਂ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਹੈ।
ਜੀ, ਸਵੇਰ ਦੇ ਲੱਗੇ ਹੋਏ ਹੋ, ਕਿੱਦਾਂ ਦਾ ਫੁੱਟਫਾਲ ਕਿੱਦਾਂ ਫਸਟ ਆਫ?
ਤੇ ਸਰ, ਫੁੱਟਫਾਲ ਬਹੁਤ ਅੱਛਾ ਹੈ, ਰਿਸਪੌਂਸ ਵੀ ਅੱਛਾ ਹੈ, ਕਸਟਮਰ ਪੋਜ਼ਿਟਿਵ ਹੈ, ਹਾਲਾਤਾਂ ਦੇ ਹਿਸਾਬ ਨਾਲ ਵੈਰੀ ਪੋਜ਼ਿਟਿਵ ਹੈ।
ਜੀ, ਹਾਲਾਤਾਂ ਦੇ ਤੋਂ ਕੀ ਮਤਲਬ ਤੁਹਾਡਾ?
ਸਰ, ਜਿਸ ਹਿਸਾਬ ਦੀ ਮਾਰਕੀਟ ਦੀ ਪੋਜੀਸ਼ਨ ਚੱਲ ਰਹੀ ਹੈ ਜਾਂ ਜਿਸ ਹਿਸਾਬ ਦੇ ਵਿੰਟਰ ਗਿਆ ਲਾਸਟ ਈਅਰ ਦਾ, ਉਸ ਹਿਸਾਬ ਨਾਲ ਕਸਟਮਰ ਦਾ ਫੁੱਟਫਾਲ ਵੀ ਅੱਛਾ ਹੈ ਤੇ ਕਸਟਮਰ ਨੂੰ ਥੋੜੀ ਜੀ ਇੰਟਰਸਟ ਵੀ ਹੈਗਾ ਕਿ ਹਾਂਜੀ, ਕੰਮ ਕਰਨਾ ਹੈ।
ਜੀ, ਓਕੇ, ਤੇ ਜਿਹੜਾ ਕਸਟਮਰ ਕਿੱਥੋਂ ਕਿੱਥੋਂ ਆ ਚੁੱਕਾ ਹੁਣ?
ਸਰ, ਮੇਰੇ ਕੋਲ ਇਸ ਟਾਈਮ ਯੂਪੀ ਦੇ ਕਸਟਮਰ ਨੇ ਵਿਜ਼ਿਟ ਕੀਤਾ ਹੈ, ਬਿਹਾਰ ਦੇ ਕਸਟਮਰਸ ਆਏ ਨੇ ਕੁਝ, ਪੰਜਾਬ ਦੇ ਲੋਕਲ ਕਸਟਮਰਸ ਆਏ ਨੇ ਕੁਝ ਤੇ ਹਰਿਆਣਾ ਤੋਂ ਚਾਰ ਪੰਜ ਕਸਟਮਰ ਆਏ ਨੇ।
ਜੀ ਜੀ ਜੀ, ਔਰ ਕੁੱਲ ਮਿਲਾ ਕੇ ਸੈਟੀਸਫਾਈਡ ਹੋ?
ਹਾਂ, ਫਿਲਹਾਲ ਤੱਕ ਤਾਂ ਸੈਟੀਸਫਾਈਡ ਹਾਂ।
rost ਚ ਬਣਾਉਂਦੇ ਕੀ ਕੀ ਆਪਾਂ?
ਸਰ, ਮੇਰੇ ਕੋਲ ਲੇਡੀਜ਼ ਬਲੇਜ਼ਰਸ ਨੇ, ਜੈਂਟਸ ਰਿਵਰਸੀਬਲ ਜੈਕਟਸ ਨੇ, ਸਿੰਗਲ ਜੈਕਟਸ ਨੇ, ਜੈਂਟਸ ਦੀ ਸ਼ਰਟਸ ਨੇ, ਪਲੱਸ ਬੱਚੇ ਦੀ ਜੈਕਟਸ ਨੇ ਆਪਣੇ ਕੋਲ ਰਿਵਰਸੀਬਲ।
ਜੀ, ਓਕੇ, ਚਲੋ ਕੁੱਲ ਮਿਲਾ ਕੇ ਅੱਛਾ ਚੱਲ ਰਿਹਾ ਹੈਗਾ, very good ਹੈਗਾ।
Very good sir, very good.
ਸੋ ਲਾਈਵ ਤਸਵੀਰਾਂ 'ਚ ਅਸੀਂ ਵੀ ਦੇਖ ਰਹੇ ਹਾਂ ਕਿ ਇਹ ਜੈਂਟਸ ਦੇ ਵਿੱਚ ਜਿਹੜੀ ਇਹ ਚੀਜ਼ਾਂ ਬਣਾਈ ਜਾ ਰਹੀਆਂ ਹੈਗੀਆਂ। ਸੋ ਇਹ ਆਲ ਓਵਰ ਇੰਡੀਆ 'ਚ ਹੀ ਵੇਚਦੇ ਹਾਂ ਆਪਾਂ?
ਸਰ, ਬਿਲਕੁਲ ਆਲ ਓਵਰ ਇੰਡੀਆ ਦੀ ਸਪਲਾਈ ਹੈ ਆਪਣੀ।
ਔਰ ਕਿੰਨੇ ਸਾਲ ਤੋਂ ਬਣਾ ਰਹੇ ਹੋ?
ਸਰ, ਮੈਨੂੰ 12 ਸਾਲ ਹੋ ਗਏ ਬਣਾਉਂਦੇ।
12 ਸਾਲ ਹੋ ਗਏ।
ਹਾਂਜੀ ਸਰ।
ਹਜੇ ਤਾਂ ਉਮਰ ਹੀ ਟੱਚਵੁੱਡ ਲੈਣ ਲੱਗਦਾ, ਬਾਲ ਉਮਰ 'ਚ ਤਾਂ ਨਹੀਂ ਕੰਮ ਸ਼ੁਰੂ ਕਰਤਾ ਜੀ? ਸੋ ਕਿਡਸ ਤੇ ਵੀ ਬਣਾਉਂਦੇ ਹੋ ਜੀ?
ਨਹੀਂ ਨਹੀਂ ਸਰ। ਹਾਂਜੀ, ਕਿਡਸ ਦੀ ਜੈਕਟਸ ਬਣਦੀ ਸਾਡੇ ਕੋਲ, ਰਿਵਰਸੀਬਲ ਆਰਟੀਕਲਸ ਨੇ ਕਿਡਸ ਦੇ, ਸਿੰਗਲ ਸਾਈਡ ਆਰਟੀਕਲਸ ਨੇ।
ਜੀ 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 ਜੀ, ਵੈਰੀ ਗੁੱਡ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਲੱਗ-ਅਲੱਗ ਰੂਮਸ ਦੇ ਵਿੱਚ ਅਲੱਗ-ਅਲੱਗ ਜਿਹੜੇ ਮੈਨੂਫੈਕਚਰਰਸ ਆ, ਉਹਨਾਂ ਵੱਲੋਂ ਇੱਕ ਆਪਣਾ ਡਿਸਪਲੇ ਕੀਤਾ ਗਿਆ ਹੈ, ਡਿਫਰੈਂਟ ਡਿਫਰੈਂਟ ਕਲੈਕਸ਼ਨਸ ਦਿਖਾਈਆਂ ਜਾ ਰਹੀਆਂ ਹੈ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈ। ਔਰ ਵਿਜ਼ਟਰ ਵੀ ਜਿਹੜਾ ਹੈਗਾ ਇੱਥੇ ਪਹੁੰਚਿਆ ਹੋਇਆ, ਵਿਜ਼ਟਰ ਆਪਣਾ ਕੰਮ ਕਰ ਰਿਹਾ ਹੈ।
सर, इसमें आपको ना मल्टीपल चेक्स मिलेंगे,
ਸੋ ਲਗਾਤਾਰ ਕਲੈਕਸ਼ਨਸ ਨੂੰ ਦੇਖ ਕੇ ਆਪਣੀ ਕਲੈਕਸ਼ਨ ਜਿਹੜੇ ਕੀ ਖਰੀਦਣਾ, ਕੀ ਨਹੀਂ ਖਰੀਦਣਾ, ਇਹਦੇ ਤੇ ਡਿਸੀਜਨਸ ਲਿੱਤੇ ਜਾ ਰਹੇ।
वो मल्टीपल चेक्स मिलते रहेंगे। कभी कुछ आर्टिकल्स आ गए, कभी कुछ चेक्स आ गए, कभी कोई चेक आ गया।
ਫਿਲਹਾਲ ਇਹ ਸੀ rost ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।